ਇੱਥੇ ਮੇਰੇ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਐਸਆਈ ਨੂੰ ਵਿਕੀ ਨਾਲ ਦੇ ਪ੍ਰਿੰਸਪਾਲ ਸਿੰਘ ਯਵਰਾਜ ਸਿੰਘ ਹਰਦੀਪ ਸਿੰਘ ਜਿਹੜੇ ਤਿੰਨੇ ਜੰਡੇ ਵਾਲੇ ਦੇ ਰਹਿਣ ਵਾਲੇ ਆ ਇਹ ਆਪ ਵੀ ਨਸ਼ਾ ਕਰਦੇ ਨੇ ਭਾਰੀ ਮਾਤਰਾ ਚ ਨਸ਼ਾ ਵੇਚਦੇ ਵੀ ਆ ਤੇ ਅੱਜ ਵੀ ਉਹ ਜਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲੱਗ ਕੇ ਆ ਉੱਥੇ ਵੀ ਭਾਰੀ ਮਾਤਰਾ ਚ ਹਿਰੋਇਨ ਲੈ ਕੇ ਆ ਰਹੇ ਆ ਉਹ ਇੱਕ ਵਾਰ ਦੇ ਉੱਪਰ ਤਿੰਨੇ ਵਿਅਕਤੀ ਆਰੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬਾਅਦ ਚ ਜਦੋਂ ਇਹਨਾਂ ਨੇ ਤਲਾਸ਼ੀ ਲਈ ਇਸ ਐਕਟਵਾਦੀ ਜਾਂ ਇਹਨਾਂ ਦੀ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ ਹਰਵੀਰ ਸਿੰਘ ਕੋਲੋਂ 100 ਗ੍ਰਾਮ ਤੇ ਯੋਗਰਾਜ ਸਿੰਘ ਕੋਲੋਂ ਵੀ 100 ਗ੍ਰਾਮ ਟੋਟਲ 500 ਗ੍ਰਾਮ ਅੱਧਾ ਕਿਲੋ ਇਹਨਾਂ ਕੋਲੋਂ ਹਿਰੋਇਨ ਬਰਾਮਦ ਹੋਈ ਆ ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੋਹਮ ਅੱਜ ਭਾਰੀ ਸਫਲਤਾ ਮਿਲੀ ਐਸਟੀਐਫ ਜਲੰਧਰ ਏਜੰਸੀ ਦੀ ਪੁਲਿਸ ਪਾਰਟੀ ਨੂੰ ਭਾਰੀ ਸਫਲਤਾ ਮਿਲੀ ਐਸਐਸਆਈ ਅਮਨਦੀਪ ਸਿੰਘ ਸਮੇਤ ਆਪਣੇ ਪਾਰਟੀ ਦੇ ਨਾਲ ਜੰਡੇ ਵਾਲੇ ਮੌਜੂਦ ਸੀ ਇੱਥੇ ਮੁਖਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਐਸਐਸਆਈ ਨੂੰ ਵਿਕੀ ਨਾਲ ਦੇ ਪ੍ਰਿੰਸਪਾਲ ਸਿੰਘ ਯੁਵਰਾਜ ਸਿੰਘ ਹਰਦੀਪ ਸਿੰਘ ਜਿਹੜੇ ਤਿੰਨੇ ਜੰਡੇ ਵਾਲੇ ਦੇ ਰਹਿਣ ਵਾਲੇ ਆ ਇਹ ਆਪ ਵੀ ਨਸ਼ਾ ਕਰਦੇ ਤੇ ਭਾਰੀ ਮਾਤਰਾ ਚ ਨਸ਼ਾ ਵੇਚਦੇ ਵੀ ਆ ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲੱਗ ਕੇ ਆ ਉੱਥੇ ਵੀ ਭਾਰੀ ਮਾਤਰਾ ਚ ਹਿਰੋਇਨ ਲੈ ਕੇ ਆ ਰਹੇ ਆ ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬਰਾਨਗੀ ਹੋ ਸਕਦੀ ਹੈ ਜੋ ਏਸੀ ਅਮਨਦੀਪ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲੱਗ ਕੇ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਵਾ ਦੇ ਉੱਪਰ ਤਿੰਨੇ ਵਿਅਕਤੀ ਆ ਰਹੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬਾਅਦ ਚ ਜਦੋਂ ਇਹਨਾਂ ਨੇ ਤਲਾਸ਼ੀ ਲਈ ਇਸ ਐਕਟਵਾ ਦੀ ਜਾਂ ਇਹਨਾਂ ਦੀ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ ਖਰਦੀਪ ਸਿੰਘ ਕੋਲੋਂ 100 ਗ੍ਰਾਮ ਤੇ ਯੋਗਰਾਜ ਸਿੰਘ ਕੋਲੋਂ ਵੀ 100 ਗ੍ਰਾਮ ਟੋਟਲ 500 ਗ੍ਰਾਮ ਅੱਧਾ ਕਿਲੋ ਇਹਨਾਂ ਕੋਲੋਂ ਹੈਰੋਇਨ ਬਰਾਮਦ ਹੋਈ ਆ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਸਵੇਰੇ ਇਹਨਾਂ ਨੂੰ ਕੋਰਟ ਦੇ ਵਿੱਚ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲੋਂ ਵੱਧ ਤੋਂ ਵੱਧ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੇ ਬੈਕਵਾਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ ਕਿਥੋਂ ਇਹ ਹਰੋਇਨ ਲੈ ਕੇ ਆਏ ਤੇ ਗਾਂ ਕਿਥੇ ਸਪਲਾਈ ਕਰਨੀ ਸੀ ਸਰ ਐਕਟੀਵਾ ਤੋਂ ਇਲਾਵਾ ਜਾਂ ਹਰਨ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਨਾਂ ਕੋਲ ਬਰਾਮਦ ਹੋਈ ਹੈ ਨਹੀਂ ਜੀ ਹੋਰ ਨਹੀਂ ਕੋਈ ਇਨਾਂ ਦੇ ਪਹਿਲਾਂ ਪਰਚੇ ਹੋਣ ਇਹ ਮਜੀਦ ਪੁੱਛਗਿਸ਼ ਤਾਂ ਵਿਸ਼ਾ ਜੀ ਹਜੇ ਹੁਣ ਪੁੱਛਗਿਸ਼ ਕਰਾਂਗੇ ਇਨਾਂ ਦੀ ਸਵੇਰੇ ਰਿਮਾਂਡ ਲੈ ਕੇ ਪੁੱਛਗਿਸ਼ ਕਰਾਂਗੇ ਹਜੇ ਹੋਰ ਪੁੱਛਗਿਸ਼ ਕਰਨੀ ਹੈ ਇਸ ਤੋਂ ਪਤਾ ਕੀਤਾ ਜਾਊਗਾ ਹੋਰ ਕਿਹੜੇ-ਕਿਹੜੇ ਇਨਾਂ ਦੇ ਪਰਚੇ ਦਰਜ ਐ ਪਹਿਲਾਂ ਕੋਈ ਜਾਂ ਇਨਾਂ ਦੇ ਸਾਥੀ ਕੌਣ ਐ ਕਿੱਥੋਂ ਸਮਾਨ ਲੈ ਕੇ ਆਇਆ ਕਿੱਥੇ ਦੇਣ ਜਾਣਾ ਸਾਰਾ ਪੁੱਛ ਕਚ ਕਰਨੀ ਬਾਕੀ ਹੈ ਜੀ ਇਹਦੇ